ਅਸੀਂ ਬਹੁਤ ਵੱਡੇ ਵੈਕਸੀਨ ਮਾਫੀਆ ਦੀ ਜਕੜ ਵਿੱਚ ਆ ਚੁੱਕੇ ਹਾਂ। ਇਹ ਬਹੁਤ ਵੱਡਾ ਇੱਕ ਕਾਰਪੋਰੇਟ ਮਾਫੀਆ ਹੈ ਜਿਹਨੇ WHO ਨੂੰ ਵੀ ਨਹੀਂ ਬਖਸ਼ਿਆ। ਅੱਜ ਤੱਕ ਕੋਈ ਸਰਕਾਰ ਇਹ ਨਹੀਂ ਦੱਸ ਸਕੀ, ਈਵਨ WHO ਨਹੀਂ ਦੱਸ ਸਕਿਆ ਕਿ lockdon ਦੀ ਸਲਾਹ ਕਿਹਨੇ ਦਿੱਤੀ ਸੀ। ਈਵਨ ਉਹ ਇਹ ਨਹੀਂ ਦੱਸ ਸਕੇ ਕਿ ਮਰੀਜ਼ਾਂ ਦੇ ਮੂੰਹ ਤੇ ਮਾਸਕ ਕਿਹਨੇ ਲਵਾਏ। ਅਗਰ ਮਾਸਕ ਲਗਾਉਣੇ, ਮਰੀਜ਼ ਤਾਂ ਪਹਿਲਾਂ ਹੀ ਇਨਫੈਕਟਡ ਆ, ਉਹਨੂੰ ਕਿਉਂ ਮਾਸਕ ਲਗਾ ਰਹੇ ਹੋ? ਜਿਵੇਂ ਲਿਵਰ ਹੋ ਗਿਆ, ਆਪਣੇ ਫੇਫੜੇ ਹੋ ਗਏ ਜਾਂ ਕਿਡਨੀ ਹੋ ਗਏ, ਉਹ ਸਾਰਾ ਹੀ ਖੂਨ ਜਾ ਕੇ ਉਹਨਾਂ ਵਿੱਚ ਜੰਮ ਜਾਂਦਾ ਔਰ ਉਹ ਲਿਵਰ ਬੇਕਾਰ ਹੋ ਜਾਂਦਾ, ਕਿਡਨੀ ਬੇਕਾਰ ਹੋ ਜਾਂਦੇ ਨੇ, ਫੇਫੜੇ ਬੇਕਾਰ ਹੋ ਜਾਂਦੇ ਨੇ ਔਰ ਬੰਦਾ ਬੜੀ ਦਰਦਨਾਕ ਮੌਤ ਕੁਝ ਦਿਨਾਂ ਦੇ ਬਾਅਦ ਮਰ ਜਾਂਦਾ। ਇਹ ਸਾਈਡ ਇਫੈਕਟ ਕੋਈ ਛੋਟਾ ਮੋਟਾ ਨਹੀਂ ਹੈ। 2024 ਦੇ ਵਿੱਚ ਤਾਂ ਇਹ ਬਹੁਤ ਹੀ ਭਿਆਨਕ ਰੂਪ 'ਚ ਸਾਹਮਣੇ ਆਇਆ, ਬਹੁਤ ਸਾਰੀਆਂ ਮੌਤਾਂ ਸਾਹਮਣੇ ਆ ਰਹੀਆਂ ਨੇ। ਇਹ ਇੱਕ ਤਰ੍ਹਾਂ ਦੀ ਆਪਣੇ ਇੱਕ ਨਵੀਂ ਤਰ੍ਹਾਂ ਦੀ ਮਹਾਮਾਰੀ ਪੈਦਾ ਹੋ ਗਈ ਆ।
Corona Vaccine ਦੀ ਆਪਾਂ ਗੱਲ ਕੀਤੀ ਹੈ ਨਾ?
ਹਾਂਜੀ।
ਜਿਹੜੇ ਲੋਕ ਲੈ ਚੁੱਕੇ ਆ, ਉਹਨਾਂ ਦੇ ਵਿੱਚ ਡਰ ਭੈ ਬਣਿਆ ਹੋਇਆ। ਕਈ ਵਾਰੀ ਇਸ ਤਰ੍ਹਾਂ ਹੁੰਦਾ, ਡਰ ਦੇ ਨਾਲ ਵੀ ਇਸ ਤਰ੍ਹਾਂ ਦੇ ਅਟੈਕਸ ਜਾਂ ਕੋਈ ਹੋਰ ਬਿਮਾਰੀਆਂ ਲੱਗ ਸਕਦੀਆਂ ਹਨਾ। ਉਹਨਾਂ ਨੂੰ ਐਜ਼ ਏ ਐਕਸਪਰਟ ਤੁਸੀਂ, Drug Scientist, ਇਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਆਪਣਾ ਬਚਾਅ ਰੱਖ ਲੈਣਾ ਚਾਹੀਦਾ ਦੋਨਾਂ ਪਾਸੇ ਹੀ।
2026 ਤੱਕ ਖਤਰਾ ਹੈ, ਸਾਰੇ ਆਪਣਾ ਬਚਾਅ ਕਰਨ। ਜਿਨ੍ਹਾਂ ਨੇ ਵੈਕਸੀਨਾਂ ਦੇ ਦੋ ਦੋ ਡੋਜ਼ਾਂ ਲਵਾਈਆਂ ਹੋਈਆਂ, ਉਹ ਜ਼ਿਆਦਾ ਬਚਾਅ ਕਰਨ।
ਕਈਆਂ ਨੇ ਬੂਸਟਰ ਵੀ ਲਵਾ ਲਈਆਂ।
ਜਿਨ੍ਹਾਂ ਨੇ ਬੂਸਟਰ ਲਵਾ ਲਈਆਂ, ਉਹਨਾਂ ਨੂੰ ਤਿਗਣਾ ਖਤਰਾ ਹੋ ਗਿਆ। ਇਸ ਕਰਕੇ ਮੈਂ ਕਹਿੰਦਾ ਕਿ ਆਪਣਾ ਬਚਾਅ ਕਰੋ। ਇਹ ਇੱਕ ਦੋ ਸਾਲ ਹੋਰ ਗੁਜ਼ਰ ਜਾਣਗੇ, ਇਹਨਾਂ ਦੇ ਸਾਈਡ ਇਫੈਕਟ ਸਰੀਰ ਚੋਂ ਨਿਕਲ ਜਾਣਗੇ, ਫਿਰ ਅਸੀਂ ਇਹਦੇ ਚੋਂ ਬਾਹਰ ਆ ਜਾਵਾਂਗੇ। ਮੈਂ 2026 ਮੰਨਦਾ, 2026 ਤੱਕ ਅਗਰ ਅਸੀਂ ਜਿੰਦੇ ਰਹੇ ਤੇ ਫਿਰ ਸ਼ਾਇਦ ਅਸੀਂ ਲੰਬੀ ਉਮਰ ਜੀਆਂਗੇ।
ਸਰ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ corona ਫੈਲਿਆ, ਉਸ ਦੇ ਨਾਲ ਜਿਹੜੀਆਂ ਇੰਜੈਕਸ਼ਨ ਲੋਕਾਂ ਨੂੰ ਲਾਏ ਗਏ ਆ, ਉਹ ਤਾਂ ਬਚਾਅ ਦੇ ਲਈ ਸੀਗੇ, ਪਰ ਹੁਣ ਇਸ ਤਰ੍ਹਾਂ ਦੀਆਂ ਨਿਊਜ਼ ਆ ਰਹੀਆਂ ਕਿ ਜਿਨ੍ਹਾਂ ਨੂੰ ਲੱਗੇ ਆ, ਹਾਰਟ ਅਟੈਕ ਹੋ ਰਹੇ ਨੇ, ਸਾਇਲੈਂਟ ਅਟੈਕ ਹੋ ਰਹੇ ਨੇ, ਇਸ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ, ਹੋਰ ਬਿਮਾਰੀਆਂ ਲੱਗ ਰਹੀਆਂ।
ਜੀ, ਜੀ, ਜੀ।
ਤੁਹਾਡਾ ਕੀ ਵਿਚਾਰ ਹੈ ਕਿ ਕਿਸ ਤਰ੍ਹਾਂ ਦੇ ਨਾਲ ਕਿ ਉਹਨਾਂ ਦਾ ਕੋਈ ਜਿਨ੍ਹਾਂ ਨੂੰ ਇੰਜੈਕਸ਼ਨ ਲੱਗਿਆ, ਨੁਕਸਾਨਦਾਇਕ ਹੈਗੀ ਉਹਨਾਂ ਦੇ ਲਈ?
ਦੇਖੋ ਜੀ, ਜਿਹੜੀਆਂ ਵੈਕਸੀਨਾਂ ਲੱਗੀਆਂ, ਉਹਨਾਂ ਦੇ ਜਿਹੜੇ ਸਾਈਡ ਇਫੈਕਟ ਆ ਰਹੇ ਆ, ਉਹ ਜਿਹੜੇ ਸਾਈਡ ਇਫੈਕਟ ਆ ਰਹੇ ਆ, ਉਹ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਉਹ ਤਾਂ ਹੁਣ ਜੱਗ ਦੇ ਦੁਨੀਆ ਦੇ ਸਾਹਮਣੇ ਆ ਗਏ। ਉਹਨਾਂ ਉੱਤੇ ਤਾਂ ਟਿੱਪਣੀ ਕਰਨਾ ਵੀ ਬੇਕਾਰ ਹੈ। ਲੰਡਨ ਦੀ ਹਾਈ ਕੋਰਟ ਦੇ ਵਿੱਚ ਐਸਟਰਾਜੈਨਿਕਾ ਕੰਪਨੀ ਨੇ ਇਹ ਗੱਲ ਹਲਫਨਾਮੇ 'ਚ ਮੰਨੀ ਹੈ ਕਿ ਜਿਹੜੀਆਂ ਉਹਨਾਂ ਦੀਆਂ ਵੈਕਸੀਨਾਂ ਲੱਗੀਆਂ ਨੇ, ਉਹਨਾਂ ਮਰੀਜ਼ਾਂ, ਉਹਨਾਂ ਬੰਦਿਆਂ ਨੂੰ, ਉਹਨਾਂ ਨੂੰ TTS ਨਾਂ ਦੀ ਬਿਮਾਰੀ, ਥ੍ਰੋਮਬੋਸਿਸ ਵਿਦ ਥ੍ਰੋਮਬੋਸਾਈਟੋਪੀਨੀਆ ਸਿੰਡਰੋਮ, ਉਹ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਨੇ। ਇਹਨੂੰ ਮੋਟੇ ਤੌਰ ਤੇ ਜੇ ਇਹਨੂੰ ਪੰਜਾਬੀ 'ਚ ਸਮਝਾਈਏ ਤੇ ਖੂਨ ਦੇ ਵਿੱਚ ਅਚਾਨਕ ਥੱਕੇ ਜੰਮ ਜਾਂਦੇ ਆ। ਜਦੋਂ ਖੂਨ ਦੇ ਥੱਕੇ ਜੰਮਦੇ ਨੇ ਤੇ ਜਿਹੜੇ ਸੈੱਲਾਂ ਨੇ ਥੱਕੇ ਜਮਾਉਣੇ ਹੁੰਦੇ ਆ, ਦੂਜੇ ਸੈੱਲ ਖੂਨ ਚੋਂ ਉਹ ਘਟ ਜਾਂਦੇ ਨੇ ਤੇ ਬਾਕੀ ਸਰੀਰ ਦੇ ਵਿੱਚ ਜਿਹੜਾ ਉਹ ਥ੍ਰੋਮਬੋਸਾਈਟ ਹੁੰਦੇ ਨੇ, ਉਹ ਘਟ ਜਾਂਦੇ ਨੇ। ਉਹਦੇ ਨਾਲ ਇੱਕਦਮ ਆਦਮੀ ਨੂੰ ਅਟੈਕ ਆਉਂਦਾ, ਬ੍ਰੇਨ ਹੈਮਰੇਜ ਹੁੰਦਾ, ਸਿੱਧਾ ਦਿਮਾਗ ਨੂੰ ਲਕਵਾ ਮਾਰ ਜਾਂਦਾ ਔਰ ਵੱਡਾ ਅਟੈਕ ਹੁੰਦਾ ਤੇ ਆਦਮੀ ਦੀ ਉਸੇ ਵਕਤ ਮੌਤ ਹੋ ਜਾਂਦੀ ਹੈ, ਨਹੀਂ ਤੇ ਕੋਮਾ 'ਚ ਚਲਾ ਜਾਂਦਾ ਆਦਮੀ ਔਰ ਇੱਕ ਦੋ ਦਿਨਾਂ 'ਚ ਜਾ ਕੇ ਮਰ ਜਾਂਦਾ। ਜਾਂ ਜਿਹੜੇ ਕੋਮਲ ਅੰਗ ਨੇ, ਜਿਵੇਂ ਲਿਵਰ ਹੋ ਗਿਆ, ਆਪਣੇ ਫੇਫੜੇ ਹੋ ਗਏ ਜਾਂ ਕਿਡਨੀ ਹੋ ਗਏ, ਉਹ ਸਾਰਾ ਹੀ ਖੂਨ ਜਾ ਕੇ ਉਹਨਾਂ ਵਿੱਚ ਜੰਮ ਜਾਂਦਾ ਔਰ ਉਹ ਲਿਵਰ ਬੇਕਾਰ ਹੋ ਜਾਂਦਾ, ਕਿਡਨੀ ਬੇਕਾਰ ਹੋ ਜਾਂਦੇ ਨੇ, ਫੇਫੜੇ ਬੇਕਾਰ ਹੋ ਜਾਂਦੇ ਨੇ ਔਰ ਬੰਦਾ ਬੜੀ ਦਰਦਨਾਕ ਮੌਤ ਕੁਝ ਦਿਨਾਂ ਦੇ ਬਾਅਦ ਮਰ ਜਾਂਦਾ। ਇਹ ਸਾਈਡ ਇਫੈਕਟ ਕੋਈ ਛੋਟਾ ਮੋਟਾ ਨਹੀਂ ਹੈ। 2024 ਦੇ ਵਿੱਚ ਤਾਂ ਇਹ ਬਹੁਤ ਹੀ ਭਿਆਨਕ ਰੂਪ 'ਚ ਸਾਹਮਣੇ ਆਇਆ, ਬਹੁਤ ਸਾਰੀਆਂ ਮੌਤਾਂ ਸਾਹਮਣੇ ਆ ਰਹੀਆਂ ਨੇ। ਇਹ ਇੱਕ ਤਰ੍ਹਾਂ ਦੀ ਆਪਣੇ ਇੱਕ ਨਵੀਂ ਤਰ੍ਹਾਂ ਦੀ ਮਹਾਮਾਰੀ ਪੈਦਾ ਹੋ ਗਈ ਆ ਕਿ ਇਹ ਉਹ ਮਹਾਮਾਰੀ ਆ ਕਿ ਜਿਹੜੀ ਵੈਕਸੀਨਾਂ ਦੇ ਸਾਈਡ ਇਫੈਕਟ ਵਜੋਂ ਉਪਜੀ ਹੈ। ਤੇ ਇਹ ਮਾਮਲਾ ਤੇ ਬਹੁਤ ਸੀਰੀਅਸ।
ਤੇ ਕੀ ਕਾਰਨ ਰਿਹਾ? ਬਹੁਤ ਸਾਰੇ ਲੋਕਾਂ ਨੇ ਲਵਾਈਆਂ ਗਈਆਂ, ਧੱਕਾ ਕੀਤਾ ਗਿਆ, ਤੁਸੀਂ ਬੱਸ ਸਫ਼ਰ ਨਹੀਂ ਕਰ ਸਕਦੇ, ਟ੍ਰੇਨ 'ਚ ਨਹੀਂ ਜਾ ਸਕਦੇ, ਪਲੇਨ 'ਚ ਨਹੀਂ ਜਾ ਸਕਦੇ। ਕੀ ਕਾਰਨ ਵੀ ਇੰਨਾ ਵੱਡਾ ਕਿਸ ਤਰ੍ਹਾਂ ਦੇ ਨਾਲ ਕਿੱਥੇ ਮਿਸਟੇਕ ਹੋਈ ਕਿ ਇਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਇਹ ਦਿੱਤੀਆਂ ਗਈਆਂ ਡੋਜ਼?
ਦੇਖੋ, ਜਦੋਂ ਤਾਂ ਕੋਈ ਘਟਨਾ ਹੋ ਰਹੀ ਹੁੰਦੀ ਹੈ ਨਾ, ਉਦੋਂ ਸਾਨੂੰ ਕਈ ਵਾਰੀ ਨਾ ਉਹ ਸਮਝ ਨਹੀਂ ਆਉਂਦੀ। ਜਦੋਂ ਘਟਨਾ ਹੋ ਜਾਂਦੀ ਹੈ, ਫਿਰ ਅਸੀਂ ਫਲੈਸ਼ਬੈਕ 'ਚ ਜਾਂਦੇ ਹਾਂ, ਰਿਟਰੋਸਪੈਕਟਿਵ 'ਚ ਜਾਂਦੇ ਹਾਂ। ਹੁਣ ਜਦੋਂ ਅਸੀਂ ਰਿਟਰੋਸਪੈਕਟਿਵ 'ਚ ਜਾਂਦੇ ਹਾਂ ਤੇ ਇਉਂ ਲੱਗਦਾ ਕਿ corona ਨਾਂ ਦੀ ਇੱਕ ਬੜੀ ਮਾਮੂਲੀ ਜੀ ਬਿਮਾਰੀ, ਜਿਹਦੀ ਜਦੋਂ ਖੋਜ ਹੁੰਦੀ ਆ, ਡੇਵਿਡ ਟੋਰਲ ਨੇ ਖੋਜ ਕਰਦਾ ਹੈ ਉਹਦੀ, ਡੋਰੋਥੀ ਹੈਮਰੇ ਖੋਜ ਕਰਦੇ ਨੇ ਸ਼ਿਕਾਗੋ 'ਚ, ਡੇਵਿਡ ਟੋਰਲ ਲੰਡਨ ਵਿੱਚ ਸੀਗੇ। ਉਹ ਆਪਣੇ ਜਿਹੜੇ ਸਟੂਡੈਂਟ ਸੀਗੇ, ਪੋਸਟ ਗ੍ਰੈਜੂਏਟ ਮੈਡੀਕਲ ਸਟੂਡੈਂਟ, ਉਹਨਾਂ ਨੂੰ ਤਲੀ ਤੇ ਪਾ ਕੇ ਜਾਂ ਉਹਦੀ ਜਿਹੜੀ ਕਲਚਰ ਹੁੰਦੀ ਸੀ, ਉਹਨਾਂ ਨੂੰ ਕਹਿੰਦੇ ਹੁੰਦੇ ਸੀ ਸੁੰਘ ਲਓ, ਔਰ ਉਹ ਬੜਾ ਮਾਮੂਲੀ ਜਿਹਾ ਜ਼ੁਕਾਮ ਹੁੰਦਾ ਹੁੰਦਾ ਸੀ। ਉਹ ਜਿਹੜਾ ਮਾਮੂਲੀ ਜਿਹਾ ਜ਼ੁਕਾਮ ਹੁੰਦਾ ਸੀ, ਉਹ ਬਿਮਾਰੀ ਇੰਨੀ ਭਿਆਨਕ ਕਿਵੇਂ ਹੋ ਗਈ? ਉਹ ਬਿਮਾਰੀ ਨੂੰ ਹੁਣ ਲੱਗਦਾ ਕਿ ਉਹਨੂੰ ਭਿਆਨਕ ਬਣਾਇਆ ਗਿਆ, ਉਹਦੇ ਜਾਣਬੁੱਝ ਕੇ ਪ੍ਰੋਟੋਕਾਲ ਬਣਾਏ ਗਏ। ਅਸੀਂ ਬਹੁਤ ਵੱਡੇ ਵੈਕਸੀਨ ਮਾਫੀਆ ਦੀ ਜਕੜ ਵਿੱਚ ਆ ਚੁੱਕੇ ਹਾਂ। ਇਹ ਬਹੁਤ ਵੱਡਾ ਇੱਕ ਕਾਰਪੋਰੇਟ ਮਾਫੀਆ ਹੈ ਜਿਹਨੇ WHO ਨੂੰ ਵੀ ਨਹੀਂ ਬਖਸ਼ਿਆ। ਇਹ WHO ਦਾ ਵੀ ਗਲਤ ਇਸਤੇਮਾਲ ਕਰਦਾ ਹੈ, ਕਿਉਂਕਿ WHO ਕੋਲ ਕੋਈ ਆਪਣਾ ਫੰਡ ਨਹੀਂ ਹੁੰਦਾ, ਉਹਨੂੰ ਫੰਡ ਦਾਨ 'ਚ ਹੀ ਮਿਲਦਾ ਹੈ ਔਰ ਦਾਨ 'ਚ ਇਹਨਾਂ ਨੇ ਉਹਨੂੰ ਫੰਡ ਦੇ ਦੇ ਕੇ ਤੇ ਉਹਦੇ ਕੋਲੋਂ ਇਹੋ ਜਿਹੇ ਨਿਯਮ ਬਣਾ ਲਏ ਹੋਏ ਨੇ ਕਿ ਇਹ ਕਦੇ ਵੀ ਕੋਈ ਵੱਡੀ ਘਟਨਾ ਕਰ ਸਕਦੇ ਆ। ਜਿਵੇਂ ਹੁਣ ਦੱਸੋ ਕਿ WHO ਨੇ ਖੁਦ ਮੰਨਿਆ ਕਿ ਹਿੰਦੁਸਤਾਨ ਦੇ ਵਿੱਚ 50 ਲੱਖ ਲੋਕ ਮਰਦੇ। 50 ਲੱਖ ਲੋਕ ਥੋੜੇ ਨਹੀਂ ਹੁੰਦੇ। ਉਹ 50 ਲੱਖ ਲੋਕਾਂ ਦੇ ਮਰਨ ਦੇ ਵਿੱਚ ਪਹਿਲਾ ਸਟੈਪ ਕੀ ਸੀਗਾ ਕਿ ਇਹ ਬਿਮਾਰੀ ਸਾਹ ਨਲੀ ਦੀ ਹੈ। ਸਾਹ ਨਲੀ ਦਾ ਮਤਲਬ ਹੈ ਕਿ ਜਦੋਂ ਅਸੀਂ ਸਾਹ ਅੰਦਰ ਖਿੱਚਦੇ ਆ ਤੇ ਸਾਹ ਨਲੀ ਦੇ ਵਿੱਚ ਜ਼ਖਮ ਹੋ ਗਏ, ਜ਼ਖਮ ਹੋ ਗਏ ਤੇ ਬਲਗਮ ਭਰ ਗਈ। ਜਦੋਂ ਬਲਗਮ ਭਰ ਗਈ ਤੇ ਸਾਹ ਤੇ ਅੰਦਰ ਜਾਂਦਾ ਨਹੀਂ, ਰਸਤਾ ਬੰਦ ਹੋ ਗਿਆ। ਫਿਰ ਫੇਫੜਿਆਂ 'ਚ ਪਸ ਭਰੀ ਹੋਈ ਹੈ, ਯਾਨੀ ਕਿ ਰੇਸਾ ਭਰਿਆ ਹੋਇਆ। ਜੇ ਮਾੜੀ ਮੋਟੀ ਹਵਾ ਗਈ ਵੀ ਤੇ ਉਹ 'ਚੋਂ ਆਕਸੀਜਨ ਨਹੀਂ ਖਿੱਚਣੀ। ਮਰੀਜ਼ ਦੀ ਆਕਸੀਜਨ ਗਈ ਕ੍ਰਿਟੀਕਲ ਲੈਵਲ ਤੇ। ਹੁਣ ਜੇ ਥੋੜੀ ਜਿਹੀ ਵੀ ਆਕਸੀਜਨ ਘਟੀ, ਉਹਨੇ ਮਰ ਜਾਣਾ। ਅਸੀਂ ਕੀ ਕੀਤਾ? ਸਾਨੂੰ ਕਹਿਣਾ ਚਾਹੀਦਾ ਸੀ ਲੰਬੇ ਲੰਬੇ ਸਾਹ ਲੈ, ਮੂੰਹ ਖੋਲ ਕੇ ਸਾਹ ਲੈ। ਅਸੀਂ ਉਹਦੇ ਮੂੰਹ ਤੇ ਮਾਸਕ ਲਾਤੀ। ਜਦੋਂ ਮਾਸਕ ਲਾਤੀ, ਜਿਹੜਾ ਮਾੜਾ ਮੋਟੀ ਸਾਹ ਆ ਰਿਹਾ ਸੀ ਉਹ ਵੀ ਗਿਆ, ਬੰਦਾ ਦਮ ਘੁੱਟ ਕੇ ਮਰ ਗਿਆ। ਬੰਦਾ ਦਮ ਘੁੱਟ ਕੇ ਮਰ ਰਿਹਾ। ਜਦੋਂ ਇੰਨੀਆਂ ਸਾਰੀਆਂ ਮੌਤਾਂ ਹੋਈਆਂ, ਉਹਨਾਂ ਮੌਤਾਂ ਦਾ ਬਹਾਨਾ ਲੈ ਕੇ ਫਿਰ ਸਰਕਾਰਾਂ ਨੇ lockdon ਕੀਤੇ। ਅੱਜ ਤੱਕ ਕੋਈ ਸਰਕਾਰ ਇਹ ਨਹੀਂ ਦੱਸ ਸਕੀ, ਈਵਨ WHO ਨਹੀਂ ਦੱਸ ਸਕਿਆ ਕਿ lockdon ਦੀ ਸਲਾਹ ਕਿਹਨੇ ਦਿੱਤੀ ਸੀ। ਈਵਨ ਉਹ ਇਹ ਨਹੀਂ ਦੱਸ ਸਕੇ ਕਿ ਮਰੀਜ਼ਾਂ ਦੇ ਮੂੰਹ ਤੇ ਮਾਸਕ ਕਿਹਨੇ ਲਵਾਏ। ਅਗਰ ਮਾਸਕ ਲਗਾਉਣੇ ਆ, ਮਰੀਜ਼ ਤਾਂ ਪਹਿਲਾਂ ਹੀ ਇਨਫੈਕਟਡ ਆ, ਉਹਨੂੰ ਕਿਉਂ ਮਾਸਕ ਲਗਾ ਰਹੇ ਹੋ? ਹੈ ਜੇ ਲਗਾਉਣੇ ਆ ਤੇ ਤੁਸੀਂ ਲਗਾਓ ਤੰਦਰੁਸਤ ਬੰਦੇ ਦੇ। ਫਿਰ ਜਿਹੜਾ ਮਾਸਕ ਆ, ਮਾਸਕ ਦਾ ਛੇਦ ਹੁੰਦਾ 300 ਨੈਨੋਮੀਟਰ ਦਾ, ਵਾਇਰਸ ਹੈਗਾ 100 ਨੈਨੋਮੀਟਰ ਦਾ। ਹੁਣ 100 ਨੈਨੋਮੀਟਰ ਦੇ ਵਾਇਰਸ ਨੂੰ 300 ਨੈਨੋਮੀਟਰ ਦਾ ਛੇਕ ਰੋਕੇਗਾ ਕਿਵੇਂ?
ਹੈ। ਇਸ ਕਰਕੇ ਇਹ ਜੋ ਕੁਝ ਹੋਇਆ, ਉਹਦੇ ਨਾਲ ਮੁੜ ਕੇ ਜਦੋਂ ਬਹੁਤ ਸਾਰੇ ਬੰਦੇ ਮਰੇ, ਦੇਖੋ lockdown ਲੱਗਿਆ, lockdon 'ਚ ਕੀ ਹੋਇਆ? ਜਿਹੜੀਆਂ ਗਰਭਵਤੀ ਔਰਤਾਂ ਡਿਲੀਵਰੀ ਵਾਲੀਆਂ ਸੀਗੀਆਂ, ਉਹ ਡਾਕਟਰ ਤੱਕ ਨਹੀਂ ਪਹੁੰਚੀਆਂ, ਰਸਤੇ 'ਚ ਮਰ ਗਈਆਂ, ਉਹਨਾਂ ਦੇ ਪੇਟ 'ਚ ਉਹਨਾਂ ਦੇ ਬੱਚੇ ਵੀ ਮਰ ਗਏ। ਫਿਰ ਜਿਹੜੇ ਐਕਸੀਡੈਂਟ ਕੇਸ ਹੋਏ, ਉਹ ਹਸਪਤਾਲਾਂ 'ਚ ਨਹੀਂ ਜਾ ਸਕੇ। ਫਿਰ ਜਿਹਨੂੰ ਕੈਂਸਰ ਦੀ ਇਲਾਜ ਚੱਲ ਰਿਹਾ ਸੀ, ਟੀਬੀ ਦਾ ਇਲਾਜ ਚੱਲ ਰਿਹਾ ਸੀ, ਕਿਸੇ ਹੋਰ ਕਰੋਨਿਕ ਬਿਮਾਰੀ ਦਾ, ਹੈਪਾਟਾਈਟਸ ਦਾ ਇਲਾਜ ਚੱਲ ਰਿਹਾ ਸੀ, ਉਹਨਾਂ ਤੱਕ ਉਹਨਾਂ ਦੀਆਂ ਦਵਾਈਆਂ ਨਹੀਂ ਪਹੁੰਚੀਆਂ, ਉਹ ਮਰੀਜ਼ ਮਰ ਗਏ। ਉਹ ਜਿਹੜਾ ਟੋਟਲ ਅੰਕੜਾ ਬਣਿਆ, ਉਹ WHO ਨੇ ਦਿੱਤਾ 50 ਲੱਖ ਦਾ। ਹੁਣ ਸਾਡੀ ਸਰਕਾਰ ਕਹਿੰਦੀ ਹੈ ਕਿ 5 ਲੱਖ 30 ਹਜ਼ਾਰ ਮਰੇ। ਫਿਰ ਇਹਨਾਂ ਨੇ 2020 ਦਾ ਮੌਤਾਂ ਦਾ ਅੰਕੜਾ ਜਾਰੀ ਕੀਤਾ, ਉਹਦੇ ਵਿੱਚ 8.5 ਲੱਖ ਮੌਤਾਂ ਆ ਗਈਆਂ, ਯਾਨੀ ਕਿ ਫਾਲਤੂ ਮੌਤਾਂ ਆ ਗਈਆਂ। ਫਿਰ ਸਭ ਤੋਂ ਵੱਧ ਮੌਤਾਂ ਤਾਂ ਹੋਈਆਂ 2021 ਚ, ਜਦੋਂ ਡੈਲਟਾ ਲਹਿਰ ਆਈ, ਜਦੋਂ ਗੰਗਾ ਦੇ ਕਿਨਾਰੇ ਲਾਸ਼ਾਂ ਦੇ ਨਾਲ ਮਤਲਬ ਜਗ੍ਹਾ ਨਹੀਂ ਬਚੀ, ਜਦੋਂ ਸ਼ਮਸ਼ਾਨ ਘਾਟਾਂ ਦੇ ਵਿੱਚ, ਕਬਰਸਤਾਨਾਂ ਦੇ ਵਿੱਚ ਲਾਈਨਾਂ ਲੱਗ ਗਈਆਂ ਡੈੱਡ ਬਾਡੀਜ਼ ਦੀਆਂ। ਉਹ ਅੰਕੜਾ ਸਰਕਾਰ ਨੇ ਮੌਤਾਂ ਦਾ 2021 ਦਾ ਅਜੇ ਤੱਕ ਜਾਰੀ ਨਹੀਂ ਕੀਤਾ। ਮੈਨੂੰ ਸ਼ੱਕ ਪੈਂਦਾ ਕਿ ਇਹ 2024 ਦਾ election ਇੰਤਜ਼ਾਰ ਕਰ ਰਿਹਾ। election ਇੱਕ ਵਾਰੀ ਨਿਕਲ ਗਿਆ, ਫਿਰ ਇਹਨਾਂ ਨੂੰ ਲੱਗਣਾ ਕਿ ਹੁਣ 5 ਸਾਲਾਂ ਤੱਕ ਸਾਡੀ ਸਰਕਾਰ ਬਣ ਗਈ ਹੈ, ਫਿਰ ਸਾਡਾ ਕੋਈ ਕਿਹੜੀ ਲੱਤ ਭੰਨ ਲੇਗਾ। ਇਸ ਕਰਕੇ ਇਹ ਅੰਕੜਾ 2024 ਦੇ election ਤੋਂ ਬਾਅਦ ਆਏਗਾ।